ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਔਰ ਪਵਿੱਤਰ ਇਤਿਹਾਸ ਸ੍ਰੀ ਦਸਮੇਸ਼ ਦਰਬਾਰ ਮੂਸਾ ਦੇ ਵਿੱਚ ਆਪ ਜੀ ਸਰਵਣ ਕਰਨ ਵਾਸਤੇ ਪਹੁੰਚਦੇ ਹੋ। ਧੰਨਵਾਦ ਸਤਿਗੁਰੂ ਮਹਾਰਾਜ ਜੀਆਂ ਦਾ, ਜੋ ਆਪਾਂ ਨੂੰ ਸਾਰਿਆਂ ਨੂੰ ਹਿੰਮਤ ਔਰ ਉਪਰਾਲਾ ਬਖਸ਼ਦੇ ਹਨ। ਆਪ ਜੀ ਸਰਬੱਤ ਸੰਗਤ ਦਾ ਧੰਨਵਾਦ, ਜੋ ਕਿ ਹਰ ਰੋਜ਼ ਹੀ ਮਹਾਰਾਜ ਜੀਆਂ ਦਾ ਇਤਿਹਾਸ ਸਰਵਣ ਕਰਨ ਵਾਸਤੇ ਪਹੁੰਚਦੇ ਹੋ। ਕੱਲ੍ਹ ਤੱਕ ਇਤਿਹਾਸ ਜੋ ਸੁਣਿਆ, ਰੋਹੇਲ ਖੰਡ ਵਿੱਚ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੇ ਆਪ ਨੂੰ ਤਿੰਨ ਵਾਰੀ ਵਿਕਾ ਕੇ ਉੱਥੋਂ ਦੇ ਸਾਰੇ ਬੰਦੀ ਜੋ ਗੁਲਾਮ ਬਣਾਏ ਸਨ, ਉਹਨਾਂ ਦੀ ਬੰਦ ਖਲਾਸੀ ਮਹਾਰਾਜ ਨੇ ਕਰਵਾਈ ਔਰ ਸਾਰੇ ਰੋਹੇਲਿਆਂ ਨੂੰ ਜਿਹੜੇ ਭਾਰੀ ਜ਼ੁਲਮ ਕਰਦੇ ਸੀ, ਉਹਨਾਂ ਨੂੰ ਜ਼ੁਲਮ ਤੋਂ ਵਰਜ ਕੇ ਸੇਵਾ ਵਿੱਚ ਸਤਸੰਗਤ ਦੇ ਵਿੱਚ ਮਹਾਰਾਜ ਨੇ ਲਾਇਆ। ਸਿੱਖੀ ਦਾ ਪ੍ਰਚਾਰ ਪ੍ਰਸਾਰ ਬੜਾ ਬੇਅੰਤ ਹੋਇਆ। ਉਹਨਾਂ ਨੂੰ ਤਾਰਨ ਤੋਂ ਬਾਅਦ ਮਹਾਰਾਜ ਜਿਹੜੀ ਟਿੱਬੀ ਤੇ ਬੈਠ ਕੇ ਭਾਈ ਮਰਦਾਨੇ ਜੀ ਨੂੰ ਅਲੱਗ ਕੀਤਾ ਸੀ ਆਪਣੇ ਆਪ ਤੋਂ, ਉਸੇ ਟਿੱਬੀ ਦੇ ਉੱਪਰ ਹੀ ਆ ਕੇ ਮਹਾਰਾਜ ਜੀ ਵਿਰਾਜ ਜਾਂਦੇ ਹਨ। ਭਾਈ ਮਰਦਾਨਾ ਜੀ ਉਸੇ ਟਿੱਬੀ ਉੱਤੇ ਆ ਕੇ ਗੁਰੂ ਸਾਹਿਬ ਜੀ ਨੂੰ ਮਿਲਦਾ ਹੈ ਔਰ ਵੇਖ ਕੇ ਸਤਿਗੁਰੂ ਜੀ ਦਾ ਦਰਸ਼ਨ ਕਰਕੇ ਬਹੁਤ ਵੈਰਾਗੀ ਹੁੰਦਾ ਹੈ, ਨੈਣ ਭਰ ਭਰ ਕੇ ਰੋਂਦਾ, ਬੇਨਤੀਆਂ ਕਰਦਾ ਭਾਈ ਮਰਦਾਨਾ ਤੇ ਨਾਲ ਕਹਿੰਦਾ, ਸਤਿਗੁਰੂ ਜੀ, ਬੇਬੇ ਨਾਨਕੀ ਜੀ ਤੁਹਾਨੂੰ ਉਡੀਕ ਰਹੇ ਹਨ ਬੜੇ ਪਿਆਰ ਵਿੱਚ, ਪਹੁੰਚ ਕਰਕੇ ਦਰਸ਼ਨ ਦਿਓ। ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸੁਣਿਆ, ਅੱਗੇ ਇਤਿਹਾਸ ਆਪਾਂ ਸਾਰੇ ਸਾਂਝਾ ਕਰੀਏ। ਰੋਜ਼ਾਨਾ ਦੀ ਤਰ੍ਹਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ, ਫੇਰ ਆਪਾਂ ਇਤਿਹਾਸ ਸਾਂਝਾ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਰਾਤ ਅੱਧੀ ਹੋ ਗਈ ਸੀ। ਆਕਾਸ਼ ਵਿੱਚ ਤਾਰੇ ਡਲ੍ਹਕਾਂ ਮਾਰ ਰਹੇ ਸਨ, ਮਾਨੋ ਉਸ ਨੀਲੇ ਫਰਸ਼ ਤੇ ਸਤਸੰਗੀਆਂ ਦਾ ਸਾਮਾਨ ਜੁੜਿਆ ਬੈਠਾ ਨਜ਼ਰਾਂ ਚੱਕ ਚੱਕ ਕੇ ਤੱਕ ਰਿਹਾ ਹੈ ਤੇ ਅਰਜ਼ੋਈਆਂ ਕਰ ਰਿਹਾ ਹੈ ਕਿ ਹੇ ਗੁਰੂ ਰੂਪ ਚੰਦਰਮਾ ਜੀ, ਆ ਆਪਣਾ ਉੱਚਾ ਬਡੇਰਾ ਤੇ ਫੇਰ ਅਸਾਂ ਨਿਮਾਣਿਆਂ ਦੇ ਨਾਲ ਮਿਲ ਬੈਠਣ ਦੇ ਪਿਆਰ ਵਾਲਾ, ਨਾਲੇ ਠੰਡਾ ਤੇ ਨਾਲੇ ਸੋਹਣਾ ਚਾਨਣਾ ਲਿਆ, ਪ੍ਰਕਾਸ਼ ਕਰ, ਜੋ ਤੇਰੇ ਪ੍ਰਕਾਸ਼ ਵਿੱਚ ਰਲ ਕੇ ਨਾਮ ਮਹਾਰਸ ਪੀ ਲਈਏ। ਇਸ ਵੇਲੇ ਸਤਿਗੁਰ ਨੇ ਇੱਕ ਲੰਮਾ ਠੰਡਾ ਪਰ ਡਾਢੇ ਸ਼ਾਂਤ ਰਸ ਵਾਲਾ ਇੱਕ ਸਵਾਦ ਵਾਲਾ ਸਾਹ ਲੈਤਾ ਤੇ ਆਖਿਆ, ਪ੍ਰੇਮ ਜੀਵਨ ਹੈ, ਪ੍ਰੇਮਹੀਨਤਾ ਮੌਤ ਹੈ। ਪ੍ਰੇਮ ਜੀਵਨ ਹੈ, ਪ੍ਰੇਮਹੀਨਤਾ ਮੌਤ ਹੈ। ਮਰਦਾਨਿਆ ਸੁਣ। ਤਾਂ ਮਰਦਾਨੇ ਨੇ ਕੰਨ ਲਾਏ। ਪੌਣ ਵਿੱਚੋਂ ਬਿਰਹੋ ਦਾ ਰੰਗ ਛਾ ਰਿਹਾ ਸੀ। ਐਸ ਤਰ੍ਹਾਂ ਮੱਧਮ ਮੱਧਮ ਰੁਕਦੀ ਰੁਕਦੀ ਤੇ ਫੇਰ ਚੱਲਦੀ ਸੀ, ਮਾਨੋ ਕਿਸੇ ਗੁਰਮੁਖ ਗੁਰੂ ਸਵਾਰੇ ਦੇ ਰਸਤੇ ਅਗਵਾਨੀ ਲਈ ਜਾਂਦੀ ਹੈ। ਫੇਰ ਅਝੱਕ ਕੇ ਤੱਕਦੀ ਹੈ, ਕੁਛ ਸੁਣਦੀ ਹੈ ਕਿ ਪੈਰਾਂ ਦੀ ਆਹਟ ਆਉਂਦੀ ਹੈ ਕਿ ਨਹੀਂ। ਫੇਰ ਪਰਤ ਪੈਂਦੀ ਹੈ ਤੇ ਵਿਸ਼ਰਾਮ ਕਰਦੀ ਹੈ, ਪਰ ਅੰਦਰਲੀ ਤਾਂਘ ਟਿਕਣ ਨਹੀਂ ਦਿੰਦੀ। ਫਿਰ ਉਡੀਕਾਂ ਦੇ ਰਸਤੇ ਰੁਮਕ ਪੈਂਦੀ ਹੈ। ਮਰਦਾਨੇ ਨੇ ਚੰਗੀ ਤਰ੍ਹਾਂ ਕੰਨ ਲਾਏ, ਪਰ ਸਿਵਾ ਇਸ ਭਾਵ ਦੇ ਕੁਝ ਨਾ ਸਮਝਿਆ। ਤਾਰੇ ਤੱਕੇ ਤਾਂ ਚੰਦ ਦੀ ਉਡੀਕ ਵਿੱਚ ਲੱਗੇ ਹੋਏ ਦਿਸੇ। ਤਾਂ ਸਤਿਗੁਰ ਨੇ ਮਲਕੜੇ ਜਿਹੇ ਪੁੱਛਿਆ, ਸੱਜਣਾ ਸੁਣਿਆ ਹੈ? ਤਾਂ ਮਰਦਾਨੇ ਨੇ ਕਿਹਾ, ਹੇ ਸਤਿਗੁਰ, ਉਡੀਕਾਂ ਤੇ ਤਾਂਘਾਂ ਦਾ ਪ੍ਰਭਾਵ ਦਿਸਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਜਿਸ ਪਵਿੱਤਰ ਆਤਮਾ ਦੀ ਸਿਫਾਰਿਸ਼ ਕੀਤੀ ਹੈ ਉਹਦੀ ਸੱਦ ਸੁਣ। ਸਿਫਾਰਿਸ਼ ਕੀਤੀ ਸੀ ਭਾਈ ਮਰਦਾਨਾ ਜੀ ਨੇ ਬੇਬੇ ਨਾਨਕੀ ਦੀ। ਮਹਾਰਾਜ ਕਹਿੰਦੇ ਫਿਰ ਉਹਦੀ ਬੇਬੇ ਨਾਨਕੀ ਦੀ ਸੱਦ ਸੁਣ। ਸੱਦ ਦਾ ਮਤਲਬ ਜਿਵੇਂ ਸੱਦਾ, ਜਿਵੇਂ ਆਪਾਂ ਕਹਿੰਦੇ ਰਾਮਕਲੀ ਸੱਦ। ਸੱਦ ਦਾ ਮਤਲਬ ਹੁੰਦਾ ਸੱਦਾ, ਆਵਾਜ਼, ਪੁਕਾਰਨਾ, ਕੂਕ ਮਾਰ ਕੇ ਬੁਲਾਉਣਾ ਕਿਸੇ ਨੂੰ ਉੱਚੀ ਆਵਾਜ਼ ਵਿੱਚ, ਉਹਨੂੰ ਕਹਿੰਦੇ ਆ ਸੱਦ।
ਜਾਂ ਮਰਦਾਨੇ ਨੇ ਕੰਨ ਲਾਏ ਤਾਂ ਕੋਈ ਆਵਾਜ਼ ਨਾ ਸੁਣੀ। ਹੁਣ ਸਤਿਗੁਰ ਨੇ ਪਿਆਰੇ ਸਿੱਖ ਦੇ ਸਿਰ ਉੱਤੇ ਹੱਥ ਰੱਖਿਆ। ਭਾਈ ਮਰਦਾਨੇ ਦੇ ਸਿਰ ਤੇ ਮਹਾਰਾਜ ਨੇ ਹੱਥ ਧਰਿਆ ਤੇ ਆਖਿਆ, ਮਿੱਤਰਾ, ਸਮਾਂ ਤੇ ਵਿੱਥ ਆਤਮਾ ਲਈ ਕੋਈ ਰੋਕ ਨਹੀਂ ਹਨ। ਜਿਵੇਂ ਆਪਾਂ ਫਰਜ਼ ਕਰੀਏ ਬਈ ਆਪਣੇ ਇਸ ਅਸਥਾਨ ਤੋਂ, ਮੂਸੇ ਪਿੰਡ ਤੋਂ, ਜਿਵੇਂ ਆਪਾਂ ਗੱਲ ਕਰੀਏ ਵੀ ਦਿੱਲੀ ਕਿੰਨੀ ਦੂਰ ਹੈ, ਵੇਖੋ ਲਗਭਗ 450 ਕਿਲੋਮੀਟਰ ਦੂਰ ਹੈ। ਉੱਥੋਂ ਤੱਕ ਜਾਣ ਵਾਸਤੇ, ਇੰਨੀ ਦੂਰੀ ਨੂੰ ਤੈਅ ਕਰਨ ਵਾਸਤੇ ਸਮਾਂ ਵੀ ਬਹੁਤ ਲੱਗਦਾ। ਜਿੰਨੀ ਦੂਰੀ ਵੱਧ ਹੋਊਗੀ ਓਨਾ ਸਮਾਂ ਵੱਧ ਲੱਗਦਾ। ਦੂਰੀ ਕਹਿ ਲਓ, ਵਿੱਥ ਕਹਿ ਲਓ, ਪਰ ਮਹਾਰਾਜ ਕਹਿੰਦੇ ਦੂਰੀ, ਵਿੱਥ ਤੇ ਸਮਾਂ ਇਹ ਤਾਂ ਭਾਈ ਸਰੀਰਾਂ ਨੂੰ ਹੁੰਦਾ, ਇਹ ਆਤਮਾ ਨੂੰ ਨਹੀਂ ਹੁੰਦਾ। ਆਤਮਾ ਤਾਂ ਸਕਿੰਟਾਂ 'ਚ ਪਹੁੰਚ ਸਕਦੀ ਹੈ, ਪਲ ਭਰ ਵਿੱਚ। ਸਮਾਂ ਤੇ ਵਿੱਥ ਆਤਮਾ ਲਈ ਕੋਈ ਰੋਕ ਨਹੀਂ ਹਨ। ਸੁਣ, ਜਾਂ ਮਰਦਾਨੇ ਨੇ ਕੰਨ ਲਾਏ ਤਾਂ ਉਸ ਦੇ ਅੰਦਰ ਜੋ ਰਸ ਛਾਇਆ ਹੋਇਆ ਸੀ ਉਸ ਵਿੱਚ ਥਰਰਾਟ, ਮੱਧਮ ਤੇ ਸੁੱਖ ਭਰਵੇਂ ਹਿਲਾਓ ਵਾਲੀ ਛਿੜ ਪਈ। ਫੇਰ ਤਾਂ ਡਾਢਾ ਕੋਮਲ ਉੱਤਮ ਤੇ ਰਸ ਭਰਿਆ ਸੰਗੀਤ ਸੁਣਾਈ ਦੇਣ ਲੱਗਿਆ। ਔਰ ਉਸ ਵਾਹਿਗੁਰੂ ਨੂੰ ਹਿਰਦੇ ਵਿੱਚ ਵਸਾਉਣ ਤੇ ਸਦਾ ਸਿਮਰਨ ਵਿੱਚ ਲੱਗੀ ਰਹਿਣ ਵਾਲੀ ਬੇਬੇ ਦੀ ਦੈਵੀ ਆਵਾਜ਼ ਪਛਾਣ ਚ ਆ ਗਈ। ਬੇਬੇ ਨਾਨਕੀ ਦੀ ਆਵਾਜ਼ ਭਾਈ ਮਰਦਾਨੇ ਦੇ ਕੰਨਾਂ 'ਚ ਪਈ। ਵੇਖੋ ਮਹਾਰਾਜ ਕਿੱਥੇ ਬੈਠੇ ਆ? ਰੋਹੇਲ ਖੰਡ ਦੇ ਵਿੱਚ, ਆਗਰੇ ਦੇ ਕੋਲ। ਤੇ ਬੇਬੇ ਨਾਨਕੀ ਕਿੱਥੇ ਰਹਿੰਦੀ ਆ? ਸੁਲਤਾਨਪੁਰ ਲੋਧੀ ਦੇ ਵਿੱਚ। ਇੰਨੀ ਦੂਰ ਦੀ ਆਵਾਜ਼ ਭਾਈ ਮਰਦਾਨੇ ਦੇ ਕੰਨਾਂ ਵਿੱਚ ਪੈ ਰਹੀ ਹੈ। ਆਵਾਜ਼ ਪਛਾਣੀ, ਚਿੱਟੇ ਸਫੈਦ ਵਸਤਰ ਹਨ, ਸੰਖ ਮਰਮਰ ਵਰਗੀ ਸਿਲਾ ਤੇ ਬੈਠੀ ਹੈ। ਅੱਗੇ ਇੱਕ ਸਵੱਛ ਸਰੋਵਰ ਹੈ, ਨੇਤਰ ਬੰਦ ਹਨ, ਤਰਪ ਤਰਪ ਹੰਝੂ ਕਿਰਦੇ ਹਨ ਤੇ ਉਸ ਸਰੋਵਰ ਵਿੱਚ ਚਮਕਾਰਾ ਮਾਰ ਕੇ ਜਾ ਰਲਦੇ ਆ। ਬੇਬੇ ਨਾਨਕੀ ਦੇ ਹੰਝੂ ਅੱਖਾਂ ਚੋਂ ਨਿਕਲ ਨਿਕਲ ਕੇ ਡਿੱਗਦੇ ਆ, ਸਰੋਵਰ ਵਿੱਚ ਡਿੱਗ ਰਹੇ ਆ, ਸਰੋਵਰ ਦੇ ਪਾਣੀ ਦੇ ਵਿੱਚ ਉਹ ਮਿਲ ਰਹੇ ਆ। ਲੂੰ ਲੂੰ ਵਿੱਚ ਤਾਂਘ ਹੈ ਤੇ ਕਿਸੇ ਸਰੋਦੇ ਦੀ ਗਮਕਾਰ ਵਾਂਗੂ ਸਰੀਰ ਵਿੱਚੋਂ ਸੰਗਤੀ ਹੋ ਰਿਹਾ ਹੈ, ਜਿਸ ਦੀ ਖਿੱਚ ਤੇ ਧੂ ਸ਼ਾਂਤ ਪਿਆਰ ਤੇ ਵੈਰਾਗ ਨਾਲ ਭਰੀ ਪਈ ਹੈ। ਮਰਦਾਨੇ ਨੇ ਸੁਣਿਆ, ਆਤਮ ਸੁਖ ਦਾ ਲਹਿਰਾ ਤ੍ਰਿਖਾ ਹੋ ਗਿਆ। ਸੰਗਤੀ ਨੂੰ ਸਮਝਦਾ ਹੈ ਅਰ ਛਮਾ ਛਮ ਹੰਝੂਆਂ ਦੀ ਸ਼ਹਿਬਰ ਲਾਉਂਦਾ ਹੈ। ਜੋ ਕੁਛ ਭਾਵ ਉਸ ਪਰ ਵੈਰਾਗ ਤੇ ਦੈਵੀ ਪ੍ਰੇਮਾ ਭਗਤੀ ਦਾ ਛਾਉਂਦਾ ਹੈ, ਸੋ ਕਹਿਣਾ ਬਹੁਤ ਕਠਿਨ ਹੈ, ਪਰ ਕੁਝ ਸਮਝ ਗੋਚਰਾ ਕਰਨਾ ਹੋਵੇ ਤਾਂ ਐਦਾਂ ਦੇ ਭਾਵਾਂ ਵਾਲਾ ਸਮਝ ਪੈਂਦਾ ਜੋ ਇਸ ਗੀਤ ਵਿੱਚ ਦਰਜ ਕੀਤਾ ਹੋਇਆ। ਅੱਗੇ ਇੱਕ ਗੀਤ ਦਰਜ ਹੈ। ਗੀਤ ਕੀ ਹੈ?
ਹੈ ਦੇਰ ਹੋਈ ਵੀਰ ਜੀ, ਵਾਗਾਂ ਤੁਸਾਂ ਨਾ ਮੋੜੀਆਂ, ਨਾ ਸੁੱਖ ਸੁਨੇਹਾ ਘੱਲਿਆ, ਕੀ ਮੋਹ ਤਣਾਵਾਂ ਤੋੜੀਆਂ। ਨਾ ਸੁਪਨਿਆਂ ਵਿੱਚ ਦਰਸ਼ਨ ਹੋਏ, ਧਿਆਨ ਵੀ ਹੈ ਹਾਰਿਆ। ਇਹ ਭੈਣ ਵਾਰੀ ਵੀਰ ਅਰਸ਼ੀ, ਕਿਉਂ ਅਸਾਂ ਵਿਸਾਰਿਆ। ਹੋ ਰੂਪ ਆਤਮ ਵੀਰ ਜੀ, ਹੈ ਅਸਾਂ ਸਾਕ ਪਛਾਣਿਆ। ਪਰ ਤੁਸੀਂ ਦਇਆ ਰੂਪ ਹੋ, ਔਗਣ ਕਦੀ ਨਾ ਜਾਣਿਆ। ਮੈਂ ਮਾਣ ਛੱਟਾਂ ਸਾਕ ਦਾ, ਹੇ ਗੁਰੂ ਜਾਣੋ ਸਿੱਖ ਹਾਂ। ਹਾਂ ਸਿੱਖ ਭੁੱਲਣ ਹਾਰ, ਭਾਰੀ ਮੰਗਦੀ ਏ ਭਿੱਖ ਹਾਂ। ਹੇ ਗੁਰੂ ਪੂਰਨ ਖੈਰ ਪਾਵੋ, ਖੈਰ ਪਾਵੋ ਦਰਸ ਦੀ। ਇਹ ਹੋ ਨਿਮਾਣੀ ਦਵਾਰ ਢੱਠੀ, ਦਰਸ ਤਾਈਂ ਤਰਸਦੀ। ਹੋ ਦੂਰ ਬੈਠੇ ਸਤਿਗੁਰੂ, ਪਰ ਜੀ ਦੀ ਜਾਣਨ ਹਾਰ ਹੋ। ਜੀ ਦਾਨ ਦੇਵੋ ਜੀਵ ਤਾਈਂ, ਬਿਰਦ ਪਾਲਣ ਹਾਰ ਹੋ। ਤੋ ਇਉਂ ਭੈਣ ਨਾਨਕੀ ਜੀ ਅਰਜ਼ੋਈਆਂ ਕਰਦੇ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਉਹਨਾਂ ਨੂੰ ਮਿਲਣ ਵਾਸਤੇ। ਇਹ ਕਹਿੰਦੇ ਹਨ ਵੀ ਮੈਂ ਜਿਹੜਾ ਆਪਣਾ ਸਾਕ, ਸਾਕ ਕਹੀਏ, ਸੰਬੰਧ ਕਹੀਏ, ਰਿਸ਼ਤਾ ਹੈ ਭੈਣ ਭਰਾ ਦਾ, ਉਹਨੂੰ ਤਾਂ ਪਿੱਛੇ ਸਿੱਟ ਦਿੱਤਾ ਮੈਂ, ਤੇ ਮੈਂ ਤੁਹਾਨੂੰ ਆਪਣਾ ਗੁਰੂ ਸਮਝਦੀ ਹਾਂ ਤੇ ਮੈਂ ਆਪਣੇ ਆਪ ਨੂੰ ਤੁਹਾਡੀ ਸਿੱਖ ਸਮਝਦੀ ਹਾਂ। ਇਸ ਕਰਕੇ ਤੁਸੀਂ ਗੁਰੂ ਰੂਪ ਆਪਣੇ ਸਿੱਖ ਨੂੰ ਦਰਸ਼ਨ ਦਿਓ। ਇਹ ਗੀਤ ਦੇ ਵਿੱਚ ਭੈਣ ਨਾਨਕੀ ਜੀ ਦੇ ਸ਼ਬਦ ਹਨ। ਮਰਦਾਨਾ ਪਿਆਰੇ ਸਤਿਗੁਰੂ ਜੀ ਨੂੰ ਡਾਢੇ ਵਿਛੋੜੇ ਮਗਰੋਂ ਮਿਲਿਆ ਸੀ। ਇਸ ਮਿਲਾਪ ਦਾ ਉਹ ਰਸ ਨਿਕਲਿਆ ਕਿ ਸਰੀਰ ਵਿੱਚ ਵਸਦੀ ਗੁਰੂ ਜੋਤ ਦੀ ਮਿਹਰ ਦਾ ਆਨੰਦ ਆ ਗਿਆ। ਉਸ ਵੇਲੇ ਸਤਿਗੁਰ ਨੇ ਉਸ ਨੂੰ ਉਸ ਦਿਸ਼ਾ ਵਿੱਚ ਪਹੁੰਚਾਇਆ ਕਿ ਕੋਹਾਂ ਤੇ ਬੈਠਿਆਂ ਸੱਚੇ ਭਗਤਾਂ ਦੀ ਭਗਤੀ ਦਾ ਭਾਵ ਅਨੁਭਵ ਕਰਾ ਦਿੱਤਾ। ਇਹ ਰੰਗ ਰਸ ਤੇ ਮੌਜ ਭਰੇ ਹੁਲਾਰੇ ਕੀ ਥਹੁ ਲੱਗਣ ਦਿੰਦੇ ਹਨ ਕਿ ਸਮਾਂ ਕੀ ਸ਼ੈ ਹੈ। ਸਮਾਂ ਕੋਈ ਪਰਦਾ ਨਹੀਂ, ਵਿੱਥ ਕੋਈ ਦੂਰੀ ਨਹੀਂ। ਜਿਨ੍ਹਾਂ ਪਿਆਰਿਆਂ ਨੇ ਅੰਤਰ ਆਤਮੇ ਜੋਤ ਜਗਾਈ ਹੈ, ਉਹ ਕਿਸੇ ਹੋਰ ਲੋਕ ਵਿੱਚ ਮਾਨੋ ਵਰਤਦੇ ਹਨ। ਤੇ ਫਿਰ ਕਾਦਰ ਦੀ ਕੁਦਰਤ ਦਾ ਗੋਬਿੰਦ ਰੂਪ ਗੁਰੂ ਨਾਨਕ ਜਦ ਖਿਡਾ ਰਿਹਾ ਹੋਵੇ ਉਦੋਂ ਧੰਨ ਜਨਮੇ ਮਰਦਾਨੇ ਨੂੰ ਕੀ ਪਰਵਾਹ ਹੈ ਕਿ ਮੇਰਾ ਉੱਚਾ ਹੋ ਗਿਆ ਦੇਖਣਹਾਰ ਆਪਾ ਹੁਣ ਵੀ ਸਮੇਂ ਤੇ ਵਿੱਥ ਦੀ ਮੁਥਾਜੀ ਵਿੱਚ ਹੈ। ਮਰਦਾਨੇ ਦੇ ਖਿਆਲ ਵਿੱਚ ਰਾਤ ਲੰਘ ਚੁੱਕੀ ਹੈ।
ਸਵੇਰ ਦੇ ਪੰਛੀ ਚਹਿਕ ਰਹੇ ਨੇ, ਸੂਰਜ ਦੀ ਲਾਲੀ ਪੂਰਬ ਵਾਲੇ ਪਾਸੇ ਛਾ ਰਹੀ ਹੈ, ਪੂਰਬ ਪੁਰਾ ਜਿੱਧਰੋਂ ਸੂਰਜ ਚੜ੍ਹਦਾ ਹੁੰਦਾ ਰੋਜ਼। ਤੇ ਭਾਈ ਮਰਦਾਨਾ ਜੀ ਕੀ ਵੇਖਦੇ ਆ ਕਿ ਜਿੱਥੇ ਬੈਠੇ ਆ ਉਹ ਟਿੱਲਾ ਨਹੀਂ, ਜਿਹੜੇ ਟਿੱਲੇ ਉੱਤੇ ਮਹਾਰਾਜ ਜੀ ਮਿਲੇ ਸੀ ਨਾ, ਟਿੱਬੀ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਰੋਹੇਲਖੰਡ ਦੇ ਲੋਕਾਂ ਨੂੰ ਤਾਰ ਕੇ, ਮਰਦਾਨਾ ਜੀ ਦੇਖਦੇ ਆ ਵੀ ਇਹ ਉਹ ਟਿੱਲਾ ਨਹੀਂ ਹੈਗਾ, ਇਹ ਕੀ ਆ? ਇਹ ਤਾਂ ਬੇਈ ਨਦੀ ਦਾ ਕਿਨਾਰਾ ਹੈ, ਵੀ ਬੇਈ ਨਦੀ ਦੇ ਕਿਨਾਰੇ ਤੇ ਬੈਠੇ ਆ। ਸੁਲਤਾਨਪੁਰੇ ਦੀ ਜੂਹ ਹੈ। ਬੇਬੇ ਵਾਹਿਗੁਰੂ ਸਵਾਰੀ ਸਤਿਗੁਰ ਦੀ ਤਾਰੀ, ਪਵਿੱਤਰਤਾ ਨੂੰ ਪਵਿੱਤਰ ਕਰਨ ਹਾਰੀ ਬੇਬੇ ਦਾ ਪਿੰਡ ਹੈ ਸੁਲਤਾਨਪੁਰ ਲੋਧੀ। ਕੌਤਕਹਾਰ ਬ੍ਰਹਿਮੰਡ ਦੀ ਕਲਾ ਦੇ ਭੇਤਾਂ ਨੇ ਤੂੰ ਜਾਣੋ, ਤੂੰ ਖੇਲਹਾਰੀ ਕੌਤਕ ਨੂੰ ਕੀ ਕਰ ਦਿੱਤਾ। ਧੰਨ ਸਤਿਗੁਰੂ ਨਾਨਕ ਕਹਿੰਦਾ ਮਰਦਾਨਾ ਉੱਠਿਆ ਤਾਂ ਸਤਿਗੁਰਾਂ ਨੇ ਕਿਹਾ, ਮਰਦਾਨਿਆ ਅੱਜ ਐਸਾ ਪ੍ਰੇਮ ਵਿੱਚ ਮੱਤਾ ਕਿ ਵਾਰ ਹੀ ਭੁੱਲ ਗਈ। ਵਾਰ ਕਹਿੰਦੇ ਆ ਦਿਨਾਂ ਨੂੰ, ਵੀ ਅੱਜ ਕਿਹੜਾ ਵਾਰ ਹੈ ਭਾਈ, ਸੋਮਵਾਰ, ਮੰਗਲਵਾਰ ਕਿ ਬੁੱਧਵਾਰ, ਕਹਿੰਦੇ ਵਾਰ ਹੀ ਭੁੱਲ ਗਈ। ਮਰਦਾਨਾ ਜੀ ਕਹਿਣ ਲੱਗੇ, ਹੇ ਜੋਤ ਨਿਰੰਜਣੀ, ਮੈਂ ਮੂਰਖ ਕੀ ਜਾਣਾ ਤੇਰੇ ਚੋਜ। ਹੇ ਮੇਰੇ ਚੋਜੀ ਸਤਿਗੁਰ, ਤੂੰ ਹੋ ਜਾਣਦਾ ਹੈ, ਮੈਂ ਕੀ ਜਾਣਦਾ, ਜੋ ਅੱਜ ਬੇਬੇ ਜੀ ਕੋਲ ਪਹੁੰਚ ਸਕਦੇ ਹਾਂ। ਵੀ ਮੈਨੂੰ ਇਸ ਗੱਲ ਦਾ ਕੀ ਪਤਾ ਸੀ ਵੀ ਆਪਾਂ ਉੱਥੇ ਟਿੱਲੇ ਤੇ ਬੈਠੇ ਗੱਲਾਂ ਕਰਦੇ ਕਰਦੇ ਵੀ ਅੱਜ ਹੀ ਆਪਾਂ ਬੇਬੇ ਜੀ ਕੋਲੇ ਪਹੁੰਚ ਸਕਦੇ ਹਾਂ, ਮੈਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ। ਆਪ ਦਾ ਇਸ ਵੇਲੇ ਪਹੁੰਚਣਾ ਬੇਬੇ ਨੂੰ ਬਹੁਤ ਪ੍ਰਸੰਨ ਕਰੇਗਾ। ਸਤਿਗੁਰੂ ਜੀ ਸੁਣ ਕੇ ਮੁਸਕਰਾਏ ਤੇ ਫਿਰ ਵਾਹਿਗੁਰੂ ਦੇ ਨਾਮ ਅਰ ਰਸ ਵਿੱਚ ਰੱਤੀ ਭੈਣ ਦੇ ਘਰ ਆ ਗਏ। ਅਜੇ ਦਹਿਲੀਜ਼ਾਂ ਤੋਂ ਪਰੇ ਹੀ ਸਨ, ਮਤਲਬ ਦਰਵਾਜ਼ੇ ਤੋਂ ਪਿੱਛੇ ਹੀ ਸੀ ਅਜੇ ਗੁਰੂ ਨਾਨਕ ਸਾਹਿਬ ਜੀ। ਅਜੇ ਭੈਣ ਨਾਨਕੀ ਦੇ ਘਰ ਵਿੱਚ ਵੜੇ ਨਹੀਂ ਸੀ ਅਜੇ, ਕਿ ਦਾਸੀ ਨੇ ਭੱਜ ਕੇ ਅੰਦਰ ਜਾ ਕੇ ਸੁਨੇਹਾ ਦਿੱਤਾ। ਭੈਣ ਨਾਨਕੀ ਨੂੰ ਸੁਨੇਹਾ ਲਾਤਾ ਵੀ ਗੁਰੂ ਨਾਨਕ ਦੇਵ ਜੀ ਆ ਗਏ। ਬੇਬੇ ਜੋ ਵੀਰ ਵਿੱਚ ਪੂਰੇ ਸਤਿਗੁਰੂ ਤੇ ਆਪਣੇ ਸੱਚੇ ਸਤਿਗੁਰੂ ਦਾ ਪੂਰਨ ਭਗਤੀ ਭਾਵ ਰੱਖਦੀ ਸੀ, ਨਿਮਾਣੇ ਸਿੱਖ ਵਾਂਗੂ ਇੱਕ ਪੈਰ ਤੇ ਬਾਹਰ ਆਈ, ਮਤਲਬ ਭੱਜੀ ਭੱਜੀ ਆਈ ਬਾਹਰ। ਡਿਉਢੀ ਵਿੱਚ ਹੀ ਆਪਣੇ ਵੀਰ ਸੱਚੇ ਸਤਿਗੁਰ ਦੇ ਚਰਨਾਂ ਤੇ ਢਹਿ ਪਈ। ਨਹੀਂ ਦੇਖੋ ਵੀ ਭੈਣ ਆਪਦੇ ਭਰਾ ਦੇ ਚਰਨਾਂ ਤੇ ਮੱਥਾ ਨਹੀਂ ਟੇਕਦੀ ਕੋਈ ਵੀ, ਭਰਾ ਆਪਣੀ ਭੈਣ ਨੂੰ ਮੱਥੇ ਟੇਕਦੇ ਆ, ਪਰ ਇੱਥੇ ਭੈਣ ਨਾਨਕੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੱਥਾ ਟੇਕਦੀ ਆ। ਕਿਉਂ? ਕਿਉਂਕਿ ਭੈਣ ਤੇ ਭਰਾ ਵਾਲਾ ਰਿਸ਼ਤਾ ਨਹੀਂ ਸਮਝਦੀ।
ਗੁਰਸਿੱਖ ਵਾਲਾ ਤੇ ਗੁਰੂ ਵਾਲਾ ਰਿਸ਼ਤਾ ਸਮਝਦੀ ਹੈ, ਕਿਉਂਕਿ ਗੁਰੂ ਦਾ ਤੇ ਸਿੱਖ ਦਾ ਨਾਤਾ ਰਿਸ਼ਤਾ ਜਿਹੜਾ ਇਹ ਸਭ ਤੋਂ ਉੱਤਮ ਹੈ। ਜਿਹੜੇ ਬਾਕੀ ਰਿਸ਼ਤੇ ਦੁਨਿਆਵੀ, ਭੈਣ ਭਰਾ ਦਾ, ਧੀ ਪੁੱਤ ਦਾ, ਮਾਂ ਪੁੱਤ ਦਾ, ਪਿਓ ਪੁੱਤ ਦਾ, ਇਹ ਰਿਸ਼ਤੇ ਨਾਤੇ ਆ ਜਿਹੜੇ ਇਹ ਬਹੁਤ ਦੂਰ ਨੇ। ਤੇ ਸਭ ਤੋਂ ਸਵੱਛ, ਉੱਤਮ ਤੇ ਸਭ ਤੋਂ ਪਿਆਰਾ ਨਾਤਾ, ਸਭ ਤੋਂ ਪਵਿੱਤਰ ਨਾਤਾ ਇਹ ਗੁਰੂ ਤੇ ਗੁਰੂ ਕੇ ਸਿੱਖ ਦਾ ਹੈ। ਸੋ ਭੈਣ ਨਾਨਕੀ ਨੇ ਗੁਰੂ ਜੀ ਦੇ ਚਰਨਾਂ ਦੇ ਉੱਪਰ ਸੀਸ ਰੱਖ ਦਿੱਤਾ, ਪਰ ਉਸ ਜੋਤ ਨਿਰੰਜਨੀ ਨੇ ਭੈਣ ਦਾ ਸਿਰ ਹੱਥਾਂ ਤੇ ਸੰਭਾਲਿਆ ਤੇ ਆਖਿਆ, ਵੱਡੀ ਭੈਣ ਕਰਤਾਰ ਕਰਤਾਰ। ਭੈਣ ਦੇ ਨੇਤਰ ਹੁਣ ਛਮਾ ਛਮ ਕਿਰ ਰਹੇ ਸਨ। ਵੀਰ ਦਾ ਆਦਰ ਵੀ ਭੁੱਲ ਰਹੀ ਹੈ। ਸਿਰ ਵੀਰ ਦੇ ਹੱਥਾਂ ਤੇ ਹੈ, ਛਮਾ ਛਮ ਸ਼ਹਿਬਰ ਲੱਗ ਰਹੀ ਹੈ। ਸਤਿਗੁਰੂ ਜੀ ਕਰਤਾਰ ਕਰਤਾਰ ਕਰ ਰਹੇ ਹਨ ਔਰ ਆਪਣੇ ਆਤਮ ਤਰੰਗਾਂ ਦੇ ਵੇਗ ਨੂੰ ਤਿੱਖਾ ਕਰਕੇ ਬੇਬੇ ਜੀ ਦੀ ਆਤਮਾ ਨੂੰ ਵਾਹਿਗੁਰੂ ਜੀ ਦੀ ਚਰਨ ਵਿੱਚ ਸਮਾ ਰਹੇ ਹਨ। ਇਸੇ ਤਰ੍ਹਾਂ ਅੰਦਰ ਗਏ, ਆਪ ਬੈਠ ਗਏ, ਬੇਬੇ ਕੋਲ ਬੈਠ ਗਈ। ਵਾਹਿਗੁਰੂ ਦੇ ਅੰਮ੍ਰਿਤ ਨਾਮ ਦਾ ਹਿਰਦੇ ਵਿੱਚ ਸਮਾ ਕੇ ਸੱਚੀ ਸੁਗੰਧੀ ਦਾ ਮਹਿਕਾਓ ਸਤਿਗੁਰੂ ਨੇ ਬੇਬੇ ਦੇ ਘਰ ਵਿੱਚ ਵੇਖਿਆ। ਚਾਰ ਚੁਫੇਰੇ ਨਾਮ ਰੰਗ ਦਾ ਪ੍ਰਵਾਹ ਛਾ ਰਿਹਾ ਸੀ। ਜਿਹੜੇ ਨਾਮ ਜਪਣ ਵਾਲੇ, ਭਜਨ ਬੰਦਗੀ ਵਾਲੇ ਹੁੰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਆਲੇ ਦੁਆਲੇ ਵੀ ਨਾਮ ਦਾ ਪ੍ਰਵਾਹ ਹੁੰਦਾ ਹੈ। ਬੇਬੇ ਦੀ ਕਰਨੀ ਤੇ ਅਤ ਪ੍ਰਸੰਨ ਹੋ ਕੇ ਗੁਰੂ ਜੀ ਤਰੁਠੇ ਤੇ ਬੋਲੇ, ਹੇ ਨਿਰੰਕਾਰ ਦੀ ਸਵਾਰੀ ਬੇਬੇ, ਤੇਰੀ ਮੁਸ਼ੱਕਤ ਥਾਂ ਪਈ, ਤੇਰੀ ਘਾਲ ਥਾਂ ਪਈ, ਤੂੰ ਵਾਹਿਗੁਰੂ ਦੇ ਦੇਸ਼ ਜਾ ਵੱਸੀ ਐ। ਹੇ ਬੇਬੇ, ਅਸਾਂ ਨਿਰੰਕਾਰ ਦੇ ਹਜੇ ਕਾਰਜ ਕਰਨੇ ਆ, ਵੀ ਅਸੀਂ ਰੱਬ ਦੇ ਦਿੱਤੇ ਹੋਏ ਕੰਮ ਕਰਨੇ ਆ ਬਹੁਤ, ਜਿਹੜੇ ਰੱਬ ਨੇ ਲਾਏ ਸੀ ਗੁਰੂ ਨਾਨਕ ਸਾਹਿਬ ਜੀ ਨੂੰ। ਤੁਸਾਂ ਯਾਦ ਵਿੱਚ ਰਹਿਣਾ। ਸਿਮਰਨ ਸਭ ਤੋਂ ਉੱਚੀ ਦਾਤ ਹੈ। ਪ੍ਰੇਮ ਦਾ ਇਹ ਪ੍ਰਕਾਸ਼ ਹੈ। ਇਹ ਪ੍ਰਕਾਸ਼ ਪ੍ਰੇਮ ਵਿੱਚ ਲੈ ਜਾਂਦਾ ਹੈ। ਪ੍ਰੇਮ ਆਪ ਨਿਰੰਕਾਰ ਹੈ। ਦੇਖੋ ਮਹਾਰਾਜ ਨੇ ਕਿਵੇਂ ਜੁਗਤ ਦੱਸੀ ਹੈ ਕਿ ਸਿਮਰਨ ਉੱਚੀ ਦਾਤ ਹੈ ਤੇ ਸਿਮਰਨ ਕੀ ਹੈ? ਪ੍ਰੇਮ ਦਾ ਪ੍ਰਕਾਸ਼ ਹੈ। ਜਿਵੇਂ ਸੂਰਜ ਦਾ ਪ੍ਰਕਾਸ਼ ਧਰਤੀ ਤੇ ਆਉਂਦਾ ਹੈ, ਇਹ ਪ੍ਰਕਾਸ਼ ਹੈ। ਇਹ ਪ੍ਰਕਾਸ਼ ਹੀ ਸਾਨੂੰ ਪ੍ਰੇਮ ਵਿੱਚ ਲੈ ਜਾਂਦਾ ਹੈ। ਜਿਹੜਾ ਸਿਮਰਨ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਇਹ ਪ੍ਰਕਾਸ਼ ਹੈ ਤੇ ਇਹ ਸਾਨੂੰ ਪ੍ਰੇਮ 'ਚ ਲੈ ਜਾਂਦਾ ਹੈ। ਤੇ ਜਿਹੜਾ ਪ੍ਰੇਮ ਹੈ, ਪ੍ਰੇਮ ਆਪ ਰੱਬ ਹੈ, ਬਸ ਪ੍ਰੇਮ ਹੀ ਰੱਬ ਹੈ। ਇੰਨੇ ਨੂੰ ਭਾਈਆ ਜੈ ਰਾਮਦਾਸ ਆ ਗਿਆ, ਡਾਢੇ ਪਿਆਰ ਨਾਲ ਚਰਨੀਂ ਢੱਠਾ। ਦੇਖੋ ਮਹਾਰਾਜ ਜੀ ਨਾਲ ਕੀ ਰਿਸ਼ਤਾ ਸੀਗਾ ਜੈ ਰਾਮ ਜੀ ਦਾ। ਜੈ ਰਾਮ ਜੀ ਗੁਰੂ ਨਾਨਕ ਸਾਹਿਬ ਦੀ ਭੈਣ ਨੂੰ ਵਿਆਹੇ ਹੋਏ ਸੀ। ਦੁਨਿਆਵੀ ਤੌਰ ਤੇ ਸੋਚੀਏ, ਦੇਖੀਏ, ਪੜ੍ਹੀਏ, ਸੁਣੀਏ, ਇਉਂ ਲੱਗਦਾ ਕਿ ਜੈ ਰਾਮ ਤਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਜੀਜਾ ਜੀ ਲੱਗਦੇ ਸਨ, ਪਰ ਜੈ ਰਾਮ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ।
ਕਿਉਂ ਟੇਕਿਆ? ਬਸ ਉਹੀ ਗੱਲ ਵੀ ਦੁਨੀਆਦਾਰੀ ਵਾਲਾ ਰਿਸ਼ਤਾ ਤਾਂ ਪਿੱਛੇ ਛੱਡਤਾ ਸੀ। ਸਤਿਗੁਰੂ ਨਾਨਕ ਦੇਵ ਮਹਾਰਾਜ ਨਾਲ ਰਿਸ਼ਤਾ ਗੁਰੂ ਤੇ ਗੁਰੂ ਕੇ ਸਿੱਖ ਦਾ ਭੈਣ ਨਾਨਕੀ ਨੇ ਵੀ ਗੰਢ ਲਿਆ ਤੇ ਭਾਈਆ ਜੈ ਰਾਮ ਜੀਆਂ ਨੇ ਵੀ ਬਣਾ ਲਿਆ। ਸਿਰ ਸੰਭਾਲ ਕੇ ਗੁਰੂ ਜੀ ਨੇ ਗਲੇ ਲਾਇਆ ਤੇ ਆਖਿਆ, ਕਰਤਾਰ ਪੂਰੀ ਪਾਏ, ਕਰਤਾਰ ਲਿਵ ਲਾਏ, ਤੋੜ ਨਿਭਾਏ। ਪਲੋ ਪਲੀ ਵਿੱਚ ਖਬਰ ਧੁੰਮ ਗਈ, ਜੋ ਸਿੱਖ ਸਤਿਗੁਰੂ ਦੇ ਪਿਆਰੇ ਨੇੜੇ ਨੇੜੇ ਸਨ ਉਹ ਆ ਕੇ ਜੁੜੇ। ਬੇਬੇ ਚਾਓ ਮਲਾਰਾਂ ਵਿੱਚ ਸੀ, ਪਰ ਸੱਚੇ ਸਤਿਗੁਰ ਨੇ ਅਖੰਡ ਕੀਰਤਨ ਦਾ ਇੱਕੋ ਚਾਓ ਪਸੰਦ ਕੀਤਾ। ਸਤਿਗੁਰ ਤਾਂ ਤੁਰਨ ਨੂੰ ਤਾਂਘਦੇ ਸੀ, ਪਰ ਪ੍ਰੇਮੀਆਂ ਦੇ ਪ੍ਰੇਮ ਕਰਕੇ ਇੱਕ ਰਾਤ ਰਹੇ ਉੱਥੇ ਫਿਰ। ਸੋ ਬੇਬੇ ਦੇ ਘਰ ਸਤਸੰਗੀਆਂ ਦਾ ਭਰ ਕੇ ਮੇਲਾ ਹੋ ਗਿਆ। ਅਖੰਡ ਕੀਰਤਨ ਐਸਾ ਲੱਗਾ ਕਿ ਸਾਰੀ ਰਾਤ ਇਸੇ ਰੰਗ ਵਿੱਚ ਲੰਘ ਗਈ। ਮਰਦਾਨੇ ਦੇ ਰਬਾਬ, ਸਤਿਗੁਰ ਦੀ ਬਾਣੀ ਤੇ ਪ੍ਰੇਮੀਆਂ ਦੇ ਕੀਰਤਨ ਦਾ ਐਸਾ ਠਾਠ ਵੱਝਾ ਕਿ ਜੋ ਵੀ ਤੱਕਣ ਆ ਗਿਆ ਸਿੱਖ ਹੋ ਕੇ ਘਰ ਮੁੜਿਆ ਆਪਦੇ। ਇੱਕ ਦਿਨ ਇੱਕ ਰਾਤ ਬੇਬੇ ਦੇ ਘਰ ਇਸ ਤਰ੍ਹਾਂ ਇਸ ਤਰ੍ਹਾਂ ਰਹਿੰਦਿਆਂ ਜਾਪੇ। ਹੁਣ ਮਰਦਾਨੇ ਨੇ ਨੈਣ ਖੋਲ੍ਹੇ ਤਾਂ ਕੀ ਦੇਖਦਾ ਹੈ ਕਿ ਉਸੇ ਟਿੱਲੇ ਤੇ ਬੈਠੇ ਆ ਤੇ ਠੰਡੀ ਠੰਡੀ ਪੌਣ ਰੁਮਕ ਰਹੀ ਹੈ। ਦੇਖੋ ਮਹਾਰਾਜ ਅੰਤਰ ਆਤਮੇ ਹੀ ਇੱਕ ਸੁਰਤ ਦੇ ਨਾਲ ਹੀ ਸੁਲਤਾਨਪੁਰ ਲੋਧੀ ਪਹੁੰਚ ਜਾਂਦੇ ਆ ਤੇ ਸੁਰਤ ਦੇ ਨਾਲ ਹੀ ਸੁਲਤਾਨਪੁਰ ਲੋਧੀ ਤੋਂ ਵਾਪਸ ਫਿਰ ਉਸੇ ਟਿੱਲੇ ਤੇ ਪਹੁੰਚ ਜਾਂਦੇ ਆ ਰੋਹੇਲਖੰਡ, ਜਿੱਥੇ ਮਹਾਰਾਜ ਨੇ ਜਗਤ ਨੂੰ ਤਾਰਿਆ ਸੀ। ਤੇ ਪਹੁ ਦਾ ਚਾਨਣਾ ਚਿੱਟਾ ਚਿੱਟਾ ਫੈਲ ਰਿਹਾ ਹੈ। ਰੋਹੇਲਖੰਡ ਤੋਂ ਮੁੜ ਕੇ ਮੁਹਾੜਾ ਮੁੜ ਕੇ ਪਤਾ ਨਹੀਂ ਕਿੰਨੀ ਰਾਹ ਪਏ ਤੇ ਕੀ ਕੀ ਉਪਕਾਰ ਕੀਤੇ, ਅੰਤ ਨੂੰ ਸਨੇ ਸਨੇ ਦੇਸ਼ ਨੂੰ ਮੁੜੇ। ਅੱਗੇ ਜਿਵੇਂ ਪਰਿਵਾਰ ਤੇ ਪਿਆਰਿਆਂ ਨੂੰ ਵਿਛੋੜਾ ਬੇਬਲ ਕਰ ਰਿਹਾ ਸੀ ਤੇ ਤਾਂਘਾਂ ਪੈ ਰਹੀਆਂ ਸੀ, ਉਹ ਅਗਲੇ ਪ੍ਰਸੰਗ ਦੇ ਵਿੱਚ ਹੈ ਵੀ ਮਹਾਰਾਜ ਨੇ ਭੈਣ ਨਾਨਕੀ ਨੂੰ ਇਹ ਵਚਨ ਦਿੱਤਾ ਸੀ ਵੀ ਭੈਣ ਜੀ, ਜਦੋਂ ਮੈਨੂੰ ਪਿਆਰ ਵਿੱਚ ਬੈਰਾਗ ਵਿੱਚ ਆ ਕੇ ਯਾਦ ਕਰੇਂਗੀ ਤਦੋਂ ਹੀ ਤੈਨੂੰ ਦਰਸ਼ਨ ਦੇ ਦਿਆਂ। ਹੁਣ ਕਿਉਂਕਿ ਭੈਣ ਜੀ ਮਹਾਰਾਜ ਜੀਆਂ ਨੂੰ ਯਾਦ ਕਰ ਰਹੇ ਸਨ, ਤਾਂ ਰੋਹੇਲਖੰਡ ਦੇ ਵਿੱਚ ਇੱਕ ਟਿੱਬੇ ਦੇ ਉੱਤੇ ਬੈਠੇ ਹੋਏ ਸਤਿਗੁਰੂ ਜੀ ਆਪਣੀ ਸੁਰਤ ਦੇ ਨਾਲ ਹੀ ਕੁਝ ਪਲਾਂ ਦੇ ਵਿੱਚ ਹੀ ਭਾਈ ਮਰਦਾਨੇ ਨੂੰ ਲੈ ਕੇ ਨਾਲ ਤੇ ਸੁਲਤਾਨਪੁਰ ਲੋਧੀ ਆ ਵੜੇ ਸੀ। ਇੱਥੋਂ ਪਲਾਂ ਦੇ ਵਿੱਚ ਹੀ ਮਹਾਰਾਜ ਫਿਰ ਵਾਪਸ ਪਹੁੰਚ ਜਾਂਦੇ ਹਨ। ਸੋ ਅੱਜ ਫਿਰ ਅੱਸੂ ਦਾ ਮਹੀਨਾ ਖਤਮ ਹੋਣ ਵਾਲਾ ਹੈ। ਪੰਜਾਬ ਦੇ ਦਰਿਆ ਲਹਿ ਗਏ ਹਨ, ਲਹਿ ਗਏ ਹਨ ਮਤਲਬ ਪਾਣੀ ਘਟ ਗਿਆ ਹੈ। ਉਹ ਬਰਸਾਤ ਦੀਆਂ ਉਮੜਦੀਆਂ ਕਾਂਗਾਂ ਜੋ ਮੀਲਾਂ ਤੱਕ ਉਛਾਲੇ ਲੈਂਦੀਆਂ ਸਨ, ਆਪਣੇ ਆਪ ਨੂੰ ਸਮਾਪਤ ਕਰ ਚੁੱਕੀਆਂ ਸਨ। ਜਿੱਥੇ ਨੇਜੇ ਨੇਜੇ ਪਾਣੀ ਚੜ੍ਹਿਆ ਸੀ, ਉੱਥੇ ਮਾੜੀ ਮਾੜੀ ਗਿੱਲ ਤੇ ਸੇਬਾ ਹੈ ਵੀ ਪਾਣੀ ਸੁੱਕ ਗਿਆ ਨਹਿਰਾਂ ਦੇ ਵਿੱਚ।
ਪਿਲਸ਼ੀਆਂ, ਕਾਹਾਂ ਤੇ ਕਾਨ੍ਹਿਆਂ ਦੇ ਜੰਗਲਾਂ ਦੇ ਜੰਗਲ ਉੱਘੇ ਖੜ੍ਹੇ ਨੇ ਔਰ ਕਿਸੇ ਨੇ ਲਾਲ ਬੰਬਲ ਤੇ ਕਿਸੇ ਨੇ ਚਿੱਟੇ ਬੂਰ ਛੱਡੇ ਹੋਏ ਆ। ਦਰਿਆਵਾਂ ਦੇ ਦੁਵੱਲੀ ਕੁਦਰਤ ਦੇ ਇਹ ਆਪਣੇ ਬਾਗ ਖਿੜ ਰਹੇ ਹਨ। ਵਿਚਕਾਰ ਨੀਵੀਆਂ ਪਾਣੀ ਦੀਆਂ ਰੌਆਂ ਉਮਰਾ ਢਲੀ ਦੀ ਗੰਭੀਰਤਾ ਵਾਲੇ ਵੇਗ ਵਾਂਗੂ ਵਹਿ ਰਹੀਆਂ ਨੇ। ਪਾਣੀ ਨੀਵੇਂ ਵੀ ਹੋ ਗਏ ਨੇ, ਪਰ ਨਾਲ ਹੀ ਠੰਡੇ ਵੀ ਹੋ ਗਏ ਆ। ਕੇਵਲ ਠੰਡੇ ਹੀ ਨਹੀਂ ਹੋਏ, ਨਿਰਮਲ ਵੀ ਹੋ ਗਏ ਨੇ। ਸੱਚਮੁੱਚ ਨਿਮਰਤਾ ਦੇ ਨਾਲ ਸੀਤਲਤਾ ਤੇ ਸੀਤਲਤਾ ਦੇ ਨਾਲ ਨਿਰਮਲਤਾ ਦਾ ਕੁਦਰਤੀ ਸੰਜੋਗ ਹੈ। ਨਿਮਰਤਾ ਸੀਤਲਤਾ ਪੈਦਾ ਕਰਦੀ ਹੈ ਤੇ ਸੀਤਲਤਾ ਨਿਰਮਲਤਾ ਪੈਦਾ ਕਰਦੀ ਹੈ। ਜਿਹੜਾ ਮਨੁੱਖ ਨਿਮਰਤਾ 'ਚ ਹੋਵੇ, ਉਹਦੇ ਅੰਦਰ ਸੀਤਲਤਾ ਪੈਦਾ ਹੋ ਜਾਂਦੀ ਹੈ, ਅੰਦਰ ਠੰਡ ਪੈਦਾ ਹੋ ਜਾਂਦੀ ਹੈ, ਅੰਦਰੋਂ ਗੁੱਸਾ ਕ੍ਰੋਧ ਖਤਮ ਹੋ ਜਾਂਦਾ ਜਿਹੜਾ ਨਿਮਰਤਾ 'ਚ ਹੋਵੇ। ਤੇ ਜਿਹੜੇ ਦੇ ਅੰਦਰ ਸੀਤਲਤਾ ਹੈ, ਉਹ ਨਿਰਮਲ ਵੀ ਹੋ ਜਾਂਦਾ ਹੈ, ਫਿਰ ਸਾਫ਼ ਹੋ ਜਾਂਦਾ ਅੰਦਰੋਂ, ਵਿਕਾਰ ਨਿਕਲ ਜਾਂਦੇ ਆ। ਜਿੱਥੇ ਤਿੰਨ, ਉੱਥੇ ਇਲਾਹੀ ਸੁੰਦਰਤਾ ਆਪੇ ਝਲਕਾਂ ਮਾਰਦੀ ਹੈ। ਇਹੋ ਜਿਹੇ ਕੁਦਰਤ ਦੇ ਫਵਾਏ ਦਰਿਆਵਾਂ ਪਰ ਜਿਸ ਵੇਲੇ ਚੜ੍ਹੇ ਕੱਤਕ ਦੀ ਸਰਦ ਚਾਨਣੀ ਪੈਂਦੀ ਹੈ ਤਾਂ ਅਚਰਜ ਸੁਆਦ ਵੱਝਦਾ ਹੈ। ਨਿਰਮਲ ਪਾਣੀਆਂ ਵਿੱਚ ਤਾਰਾ ਮੰਡਲ ਸਮੇਤ ਚੰਦਰਮਾ ਦੇ ਡਲ੍ਹਕਾਂ ਮਾਰਦਾ ਹੈ। ਲੰਮੇ ਪਏ ਦਰਿਆ ਨੇ ਨਿਰਮਲਤਾ ਦੇ ਜ਼ੋਰ ਧੁਰ ਆਕਾਸ਼ ਨੂੰ ਦੇਖੋ ਆਪਣੇ ਵਿੱਚ ਲੈ ਆਂਦਾ ਹੈ। ਪਰ ਹੈ ਨੀਵਾਂ, ਪਰ ਵਸਾ ਲਿਆ ਸੂ ਅਰਸ਼ਾਂ ਨੂੰ ਆਪਣੇ ਵਿੱਚ। ਕੀਕੂੰ ਸਾਰੇ ਆਕਾਸ਼ ਦੇ ਤਾਰੇ ਨੀਲ ਸਮੇਤ ਪਾਣੀ ਵਿੱਚ ਵਿਛੇ ਪਏ ਦੀਂਹਦੇ ਐ। ਸੋ ਇੱਥੇ ਸਮੇਂ ਬਦਲੇ, ਪਰ ਪੰਜਾਬ ਦੇ ਇਹ ਕੁਦਰਤੀ ਨਕਸ਼ੇ ਨਾ ਬਦਲੇ ਔਰ ਸਾਦਗੀ ਦਾ ਪ੍ਰਭਾਵ ਨਾ ਘਟਿਆ। ਤਰ੍ਹਾਂ ਤਰ੍ਹਾਂ ਦੇ ਜਰਵਾਣੇ ਇਸ ਦੇਸ਼ ਵਿੱਚ ਆਏ, ਰਸਮ ਰਿਵਾਜ, ਵਤੀਰੇ, ਸੁਭਾਅ ਲੋਕਾਂ ਦੇ ਬਦਲ ਗਏ, ਪਰ ਪੰਜਾਬ ਦੇ ਦਰਿਆਵਾਂ ਦੇ ਸੁਆਦ ਅਜੇ ਵੀ ਓਕਰੇ ਹੀ ਹਨ। ਕੁਦਰਤ ਦੇ ਰਸੀਆਂ ਲਈ ਇਹ ਕਿਨਾਰੇ ਜਿਉਂਦੇ ਸੰਗੀਤ ਹਨ, ਜਿਉਂਦੇ ਛੰਦ ਤੇ ਰਾਗ ਹਨ। ਵੇਈ ਦੇ ਲਾਗੇ ਸਤਿਗੁਰ ਨਾਨਕ ਦੇ ਜਗਾਏ ਗੁਰਸਿੱਖ ਅੱਜ ਕੁਦਰਤ ਦੀ ਰਚਨਾ ਦੇ ਵਿੱਚ ਨਦੀ ਨੀਰ ਜਿਹੜਾ ਕੁਦਰਤ ਦੀ ਰਚਨਾ ਦੇ ਵਿੱਚ ਵਹਿ ਰਿਹਾ ਸੀ, ਚੰਦ, ਸੂਰਜ, ਪੰਛੀਆਂ ਦੇ ਚਹਿਕਦੇ ਹੁਲਾਸ ਨੂੰ ਤੱਕ ਰਹੇ ਨੇ ਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿ ਰਹੇ ਨੇ ਤੇ ਹੰਝੂ ਭਰ ਕੇ ਅੱਖਾਂ ਵਿੱਚ ਅਰਦਾਸ ਕਰ ਰਹੇ ਨੇ, ਹੇ ਦਾਤਾ, ਹੇ ਬਖਸ਼ਿੰਦ, ਕਦੇ ਤਾਂ ਫੇਰ ਆਪਣੇ ਚੰਦਰਮਾ ਵਰਗੇ ਮੁਖ ਦੇ ਦਰਸ਼ਨ ਕਰਾਓ।
ਹਿੰਦੁਸਤਾਨ ਵੱਲੋਂ ਆਈਏ ਤਾਂ ਪੰਜਾਬ ਦੇ ਪਹਿਲੇ ਦਰਿਆ ਸਤਦਰਵ ਜਾਂ ਸਤਲੁਜ ਦੇ ਰਮਣੀਕ ਕਿਨਾਰਿਆਂ ਨੂੰ ਸਾਡੇ ਸਤਿਗੁਰੂ ਨਾਨਕ ਨੇ ਆਪਣੇ 10ਵੇਂ ਜਾਮੇ ਭਾਗ ਲਾਇਆ। ਸਤਲੁਜ ਦਰਿਆ ਜਿੱਥੇ ਅਨੰਦਪੁਰ ਸਾਹਿਬ ਆ, ਉੱਥੇ ਕਲਗੀਧਰ ਮਹਾਰਾਜ ਨੇ ਆਪਣੇ ਚਰਨ ਪਾਏ ਆ। ਵੇਖੋ, ਦੂਸਰੇ ਦਰਿਆ ਬਿਆਸ ਨੂੰ ਦੂਸਰੇ ਤੇ ਤੀਸਰੇ ਜਾਮੇ ਵਿੱਚ ਪਵਿੱਤਰ ਕੀਤਾ। ਗੁਰੂ ਅੰਗਦ ਸਾਹਿਬ ਜੀ ਤੇ ਗੁਰੂ ਅਮਰਦਾਸ ਮਹਾਰਾਜ ਨੇ ਬਿਆਸਾ ਦਰਿਆ ਨੂੰ ਪਵਿੱਤਰ ਕੀਤਾ। ਪਰ ਇਹਨਾਂ ਸਮਿਆਂ ਤੋਂ ਪਹਿਲਾਂ ਹੀ ਬਿਆਸ ਦੇ ਪਾਰਲੇ ਕੰਢੇ ਨੇ ਸਤਿਗੁਰੂ ਨਾਨਕ ਦੇ ਨਿੱਜ ਚਰਨਾਂ ਕਮਲਾਂ ਦਾ ਮਕਰੰਦ ਦਾ ਸਵਾਦ ਚੱਖਿਆ ਸੀ ਅਤੇ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਦੇ ਸੱਚੇ ਪ੍ਰੇਮ ਦੇ ਸੰਗੀਤ ਸੁਣੇ ਸੀ। ਪੰਜਾਬ ਦੇ ਸਾਰੇ ਦਰਿਆਵਾਂ ਤੋਂ ਨੀਵਾਂ, ਆਪਣੇ ਦੁਆਲਿਆਂ ਤੋਂ ਨੀਵਾਂ ਇਹ ਬਿਆਸ ਦਰਿਆ, ਜਿਸ ਵਿੱਚੋਂ ਨਹਿਰ ਵੀ ਅੱਜ ਤੱਕ ਨਹੀਂ ਕੋਈ ਖਨ ਹੋਈ, ਮਤਲਬ ਕੋਈ ਵੀ ਨਹਿਰ ਨਹੀਂ ਇਹਦੇ ਵਿੱਚੋਂ ਨਿਕਲੀ ਬਿਆਸ ਦਰਿਆ ਦੇ ਵਿੱਚੋਂ। ਇਸ ਨੀਵੇਂ ਦਰਿਆ ਤੋਂ ਪਾਰ ਕਿਨਾਰੇ ਤੋਂ ਕੁਝ ਦੂਰ ਸੁਲਤਾਨਪੁਰ ਹੈ। ਇਹ ਦਰਿਆ ਬਹੁਤ ਨੀਵਾਂ ਹੈ। ਜੇ ਦਰਿਆ ਉੱਚਾ ਹੋਵੇ ਤਾਂ ਉਹਦੇ ਤੋਂ ਫਿਰ ਸਾਈਡਾਂ ਤੇ ਨਹਿਰਾਂ ਪਾਟ ਜਾਂਦੀਆਂ ਨੇ, ਕਿਉਂਕਿ ਪਾਣੀ ਫਿਰ ਸਾਈਡਾਂ ਨੂੰ ਵਹਿ ਤੁਰਦਾ। ਪਰ ਜਦੋਂ ਦਰਿਆ ਹੀ ਬਹੁਤ ਜ਼ਿਆਦਾ ਨੀਵਾਂ ਹੈ ਤਾਂ ਪਾਣੀ ਬਾਹਰ ਕਿਹੜੇ ਪਾਸੇ ਨੂੰ ਨਿਕਲੂਗਾ, ਸਾਈਡਾਂ ਤਾਂ ਉੱਚੀਆਂ ਨੇ, ਇਸ ਕਰਕੇ ਇਹ 'ਚੋਂ ਕੋਈ ਨਹਿਰ ਨਹੀਂ ਨਿਕਲੀ। ਸੁਲਤਾਨਪੁਰ ਉਹ ਸੁਲਤਾਨਪੁਰ ਹੈ ਜਿੱਥੇ ਸੱਚੇ ਸੁਲਤਾਨ ਗੁਰੂ ਨਾਨਕ ਜੀ ਨੇ ਹੱਟੀ ਪਾਈ ਸੀ ਤੇ ਜਿੱਥੇ ਗ੍ਰਸਤੀ ਬਣ ਕੇ ਪੁੰਨ ਦਾਨ ਕਾ ਕਰੈ ਸਰੀਰ, ਇਸ ਬਚਨ ਦੀ ਸੁਗੰਧੀ ਫੈਲਾਈ ਸੀ। ਸੱਚੇ ਸੁਲਤਾਨ ਨੇ ਇੱਥੋਂ ਹੀ ਗ੍ਰਸਤ ਨੂੰ ਤਿਆਗ ਕੇ ਸੰਸਾਰ ਦੇ ਉਧਾਰ ਨਿਮਿਤ ਉਦਾਸੀ ਲਈ ਸੀ। ਅੱਜ ਦੇਖੋ, ਸਵੇਰਾਂ ਦਾ ਵੇਲਾ ਹੈ, ਇਸ ਬਿਆਸ ਦੇ ਕਿਨਾਰੇ ਇੱਕ ਮਾਈ ਬੈਠੀ ਹੈ। ਨਦੀ ਦੇ ਤਰੰਗਾਂ ਨੂੰ ਤੱਕਦੀ ਤੱਕਦੀ ਗੱਲੀਂ ਲੱਗ ਜਾਂਦੀ ਹੈ ਤੇ ਆਖਦੀ ਹੈ, ਵਾਹ ਵਾਹ ਨਦੀਏ ਤੇਰਾ ਜਿਗਰਾ, ਕਿਹਾ ਇੱਕ ਰਸ ਰਹਿੰਦਾ ਹੈ, ਸਦੀਆਂ ਬੀਤ ਗਈਆਂ, ਯੁੱਗ ਬੀਤ ਗਏ, ਤੂੰ ਉਸੇ ਰੁੱਖ ਵਹਿ ਰਹੀ ਹੈ, ਤੇਰੇ ਕਿਨਾਰੇ ਕਈ ਹੱਸੇ ਕਈ ਰੋਏ, ਪਰ ਤੂੰ ਮੌਜਾਂ ਮਾਣਦੀ ਟੁਰੀ ਜਾਂਦੀ ਹੈ। ਵੇਖ ਮੈਂ ਸੁਹਾਗਵੰਤੀ ਹਾਂ, ਲੋਕ ਮੈਨੂੰ ਆਖਦੇ ਨੇ ਤੂੰ ਭਾਗਾਂ ਵਾਲੀ ਐ, ਪਰ ਬਰਸਾਂ ਦੇ ਬਰਸ ਬੀਤ ਗਏ, ਮੈਨੂੰ ਸੁਹਾਗ ਦੇ ਦਰਸ਼ਨ ਤੱਕ ਨਹੀਂ ਹੋਏ। ਮੈਂ ਕੇਹੀ ਭਾਗਾਂ ਵਾਲੀ ਆਂ, ਜਿਸ ਨਾਲ ਕਦੇ ਸੁਹਾਗ ਨੇ ਨਾ ਦਿਲ ਦੀ ਲਈ ਤੇ ਨਾ ਦਿਲ ਦੀ ਦਿੱਤੀ। ਜੇ ਕਦੇ ਬੋਲੇ ਤਾਂ ਇਹੀ ਬੋਲੇ ਕਿ ਸੰਸਾਰ ਤੇ ਮਾਲ ਜਮ੍ਹਾਂ ਨਾ ਕਰ, ਇਹ ਛੱਡਣਾ ਪੈਂਦਾ, ਇੱਥੇ ਚੋਰ ਪੈਂਦੇ ਐ, ਜਿਹੜੀ ਚੀਜ਼ ਸੰਚੀ ਹੋਵੇ, ਇਕੱਠੀ ਕੀਤੀ ਹੋਵੇ, ਉਹਦਾ ਤੌਖਲਾ ਖਾਂਦਾ, ਉੱਪਰਲਾ ਧਨ ਜੋੜ ਜਿਹੜਾ ਨਾਲ ਨਿਭੇ। ਇਹ ਉਹ ਔਰਤ ਨਦੀ ਨਾਲ ਗੱਲ ਕਰ ਰਹੀ ਹੈ। ਔਰਤ ਕੌਣ ਹੈ, ਅੱਗੇ ਕੀ ਗੱਲਾਂ ਕਰਦੀ ਹੈ, ਇਹ ਆਪਾਂ ਕੱਲ੍ਹ ਦੇ ਸਮੇਂ ਵਿੱਚ ਵਿਚਾਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।